ਇੱਕ ਬਾਹਰਲੇ ਦੇਸ਼ ਤੋਂ ਅੰਗਰੇਜ਼ ਪੱਤਰਕਾਰ ਪੰਜਾਬ ਆਈ। ਉਹ ਪੰਜਾਬ ਦੇ ਇਤਿਹਾਸ ਤੇ ਇੱਕ ਡਾਕੂਮੈਂਟਰੀ ਫਿਲਮ ਬਣਾ ਰਹੀ ਸੀ। ਉਸ ਦੀ ਉਮੀਦ ਸੀ ਕਿ ਉਹਨੂੰ ਇੱਥੇ 500 ਸਾਲ ਪੁਰਾਣੀ ਵਿਰਾਸਤ, ਇਮਾਰਤਾਂ, ਕਿਲੇ ਤੇ ਉਹ ਥਾਵਾਂ ਮਿਲਣਗੀਆਂ ਜਿਨ੍ਹਾਂ ਨੇ ਸਿੱਖ ਇਤਿਹਾਸ ਰਚਿਆ ਸੀਗਾ। ਪਰ ਜਦੋਂ ਉਹ ਚਮਕੌਰ ਦੇ ਮੈਦਾਨ 'ਚ ਪਹੁੰਚੀ, ਕੱਚੀ ਗਲੀ ਦੇਖਣ ਗਈ, ਫਿਰ ਠੰਡਾ ਬੁਰਜ ਦੇਖਣ ਪਹੁੰਚੀ, ਉਹ ਹੈਰਾਨ ਰਹਿ ਗਈ। ਵੇਖਿਆ ਕਿ ਇੱਥੇ ਤਾਂ ਉਹ ਪੁਰਾਣੀ ਕੋਈ ਵੀ ਇਮਾਰਤ ਹੈ ਨਹੀਂ ਜਿਸ ਦਾ ਜ਼ਿਕਰ ਪੰਜਾਬੀ ਪੱਤਰਕਾਰ ਨੇ ਕੀਤਾ ਹੋਇਆ ਹੈ। ਸਭ ਕੁਝ ਢਹਿ ਚੁੱਕਿਆ ਸੀ। ਜੋ ਬਚਿਆ ਸੀ, ਉਹ ਵੀ ਤੋੜ ਮਰੋੜ ਕੇ ਨਵੇਂ ਸਿਰੇ ਤੋਂ ਬਣਾ ਦਿੱਤਾ ਗਿਆ ਸੀ। ਨਾ ਕੋਈ ਅਸਲੀ ਨਿਸ਼ਾਨ, ਨਾ ਕੋਈ ਅਸਲ ਇਤਿਹਾਸ, ਨਾ ਕੋਈ ਉਹ ਵਿਰਾਸਤ ਜਿਸ ਨੂੰ ਅਸੀਂ ਆਪਣੇ ਬੱਚਿਆਂ ਨੂੰ ਦਿਖਾ ਸਕੀਏ। ਫਿਰ ਉਸਨੇ ਬੜੇ ਉਦਾਸ ਮਨ ਨਾਲ ਸੰਗਤ ਨੂੰ ਕਿਹਾ,
ਤੁਸੀਂ ਪੁਰਾਣੀ ਵਿਰਾਸਤ ਕਿਉਂ ਨਹੀਂ ਸਾਂਭ ਸਕੇ?
ਆ ਜਾਓ, ਮੈਂ ਦਿਖਾਵਾਂ ਤੁਹਾਨੂੰ ਸਾਡੀਆਂ ਪੁਰਾਣੀਆਂ ਵਿਰਾਸਤਾਂ। ਕੰਬੋਡੀਆ, ਐਂਕੋਰ ਵਾਟ 900 ਸਾਲ ਪੁਰਾਣਾ, ਅੱਜ ਵੀ ਸੁਰੱਖਿਅਤ, ਅਤੇ ਪੇਰੂ, ਮਾਚੂ ਪਿੱਚੂ 600 ਸਾਲ ਪੁਰਾਣਾ, ਅੱਜ ਵੀ ਸੰਭਾਲਿਆ ਹੈ। ਗ੍ਰੀਸ, ਐਕਰੋਪੋਲਿਸ ਆਫ ਐਥਨਸ 2500 ਸਾਲ ਪੁਰਾਣਾ। ਜਾਰਡਨ, ਪੈਟਰਾ ਪੱਥਰਾਂ ਵਿੱਚ ਬਣਿਆ ਸ਼ਹਿਰ 2300 ਸਾਲ ਪੁਰਾਣਾ। ਇਟਲੀ, ਕੋਲੋਸੀਅਮ 2000 ਸਾਲ ਪੁਰਾਣਾ। ਇੰਗਲੈਂਡ, ਸਟੋਨਹੈਂਜ 2000 ਸਾਲ ਪੁਰਾਣਾ। The Great Wall of China 2200 ਸਾਲ ਪੁਰਾਣਾ। ਪਿਰਾਮਿਡਸ ਆਫ ਗੀਜ਼ਾ 4500 ਸਾਲ ਪੁਰਾਣਾ। ਉਸ ਦੀ ਗੱਲ ਨੇ ਸਾਰੇ ਪੰਜਾਬ ਨੂੰ ਇੱਕ ਸਵਾਲ ਖੜ੍ਹਾ ਕਰ ਦਿੱਤਾ: ਸਾਡਾ ਇਤਿਹਾਸ ਬਚਾਉਣ ਦੀ ਜ਼ਿੰਮੇਵਾਰੀ ਕੌਣ ਲਵੇਗਾ? ਜੇ ਅਸੀਂ ਹੀ ਨਹੀਂ, ਤਾਂ ਫਿਰ ਕੌਣ? ਤੁਹਾਡੇ ਪਿੰਡ ਜਾਂ ਆਸ-ਪਾਸ ਕੋਈ ਪੁਰਾਣੀ ਵਿਰਾਸਤ ਹੈ ਤਾਂ ਜ਼ਰੂਰ ਦੱਸੋ ਕਮੈਂਟਾਂ ਵਿੱਚ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਉਹਨਾਂ ਨੂੰ ਪੁੱਛੋ ਕਿ ਤੁਹਾਡੇ ਪਿੰਡ ਹੈ ਕੋਈ ਅਜਿਹੀ ਜਗ੍ਹਾ।